ਦਿਨ ਦਿਹਾੜੇ ਮਾਰਨਿੰਗ ਲੋਕ ਘੁੰਮ ਗਲੀ 'ਚ ਚੱਲਦੇ ਫਿਰਦਿਆਂ ਦੇ ਵਿੱਚ ਚੋਰੀ ਹੋਈ ਹੈ ਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ।
ਚੋਰ ਆਏ ਆ ਤੇ ਚੋਰ ਜ਼ੋਰ ਲਾਉਂਦੇ ਰਹੇ ਆ, ਇਹ ਲੋਕ ਟੁੱਟਾ ਨਹੀਂ, ਇਹ ਅਲਮਾਰੀ ਦਾ ਸਾਡਾ ਜਿਹੜਾ ਉਹ ਬਚਾਅ ਹੋ ਗਿਆ।
ਹਾਂਜੀ ਹਾਂਜੀ। ਕੀ?
ਮੇਰੇ ਰਣਜੀਤ ਸਿੰਘ ਮੇਰੇ ਬੇਟੇ ਦੇ ਘਰ ਸੁਖਮਨੀ ਸਾਹਿਬ ਦਾ ਪਾਠ ਸੀ।
ਅੱਛਾ ਜੀ।
ਅਸੀਂ ਉੱਥੇ ਭੋਗ ਤੇ ਗਏ ਹਾਂ ਤੇ ਉੱਥੋਂ ਜਦੋਂ ਅਸੀਂ ਆਏ ਇੱਥੇ।
ਹੂੰ ਹੂੰ। ਕਿੰਨੇ ਵਜੇ ਗਏ ਤੁਸੀਂ ਸਵੇਰੇ?
ਸਵੇਰੇ ਅਸੀਂ 10 11 ਕੁ ਵਜੇ ਗਏ, 10 10:30 ਵਜੇ ਗਏ ਹਾਂ।
ਠੀਕ ਹੈ ਜੀ।
ਹਾਂ, 10:30 ਵਜੇ ਗਏ ਆ ਤੇ ਜਦੋਂ ਮੁੜ ਕੇ ਅਸੀਂ ਆਏ ਆ ਤੇ ਮੁੜ ਕੇ ਫਿਰ 3 ਵਜੇ ਵੇਖਿਆ ਜਾਂਦਾ ਨੂੰ ਸਾਰੇ ਜਿੰਦਰੇ ਟੁੱਟੇ ਆ ਤੇ ਗਹਿਣਾ ਕੱਢ ਕੇ ਲੈ ਗਏ।
ਕੀ ਕੀ ਸੀ ਵਿੱਚ ਸਮਾਨ?
ਸਮਾਨ ਉਹਦੇ ਵਿੱਚ ਆਹ ਦੇਖ।
ਆਹ ਵੇਖੋ, ਤੁਹਾਨੂੰ ਦੱਸਿਆ ਰਾਣੀ ਹਾਰ ਸੀ
ਹੂੰ ਹੂੰ ਹੂੰ।
ਬੋਲ ਬੋਲ।
ਇੱਕ ਸੈੱਟ ਸੀ 8 ਤੋਲੇ ਦਾ, ਇੱਕ ਸੈੱਟ 3 ਤੋਲੇ ਦਾ ਸੀ, 8 ਚੂੜੀਆਂ ਸੀ ਸੋਨੇ ਦੀਆਂ 12 ਤੋਲੇ ਸੀ, ਤਿੰਨ ਚੈਨੀਆਂ ਸੀ 3 ਤੋਲੇ ਦੀਆਂ, ਇੱਕ ਸੈੱਟ 5 ਤੋਲੇ ਦਾ ਸੀ, 8 ਮੁੰਦਰੀਆਂ 5 ਤੋਲੇ ਦੀਆਂ, 6 ਜੋੜੇ ਟੌਪਸ ਦੇ 20 ਗ੍ਰਾਮ ਤੇ 9 ਤੋਲੇ ਚਾਂਦੀ ਸੀ ਤੇ 25,000 ਨਗਦ ਸੀ।
ਹੂੰ ਹੂੰ। ਹੂੰ ਹੂੰ। ਪੁਲਿਸ ਨੂੰ ਕੰਪਲੇਂਟ ਕੋਈ?
ਪੁਲਿਸ ਵਾਲੇ ਆਏ ਸੀ ਤੇ ਮਤਲਬ ਕਿ ਸਨੈਪ ਵਗੈਰਾ ਕਰਾ ਕੇ ਲੈ ਗਏ ਬਸ।
ਅੱਛਾ ਜੀ। ਇਹ ਕਿੱਧਰ ਦੀ ਆਏ ਆ, ਕੋਈ ਪਤਾ ਲੱਗਾ?
ਸਾਹਮਣੇ ਗੇਟ ਖਣੀ ਆਏ, ਜਿੰਦਰਾ ਤੋੜ ਕੇ ਲੋਕ
ਗੇਟ ਥਾਣੀ ਗੇਟ ਦਾ ਮੇਨ ਗੇਟ ਦਾ ਮੇਨ ਲੌਕ ਤੋੜ ਕੇ। ਦਿਨ ਦਿਹਾੜੇ ਮਾਰਨਿੰਗ ਲੋਕ ਘੁੰਮ ਗਲੀ 'ਚ ਚੱਲਦੇ ਫਿਰਦਿਆਂ ਦੇ ਵਿੱਚ ਚੋਰੀ ਹੋਈ ਹੈ ਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ।
ਚੋਰ ਆਏ ਆ ਤੇ ਚੋਰ ਜ਼ੋਰ ਲਾਉਂਦੇ ਰਹੇ ਆ, ਇਹ ਲੋਕ ਟੁੱਟਾ ਨਹੀਂ, ਇਹ ਅਲਮਾਰੀ ਦਾ ਸਾਡਾ ਜਿਹੜਾ ਉਹ ਬਚਾਅ ਹੋ ਗਿਆ।
ਹਾਂਜੀ ਹਾਂਜੀ। ਕੀ?
ਮੇਰੇ ਰਣਜੀਤ ਸਿੰਘ ਮੇਰੇ ਬੇਟੇ ਦੇ ਘਰ ਸੁਖਮਨੀ ਸਾਹਿਬ ਦਾ ਪਾਠ ਸੀ।
ਅੱਛਾ ਜੀ।
ਅਸੀਂ ਉੱਥੇ ਭੋਗ ਤੇ ਗਏ ਹਾਂ ਤੇ ਉੱਥੋਂ ਜਦੋਂ ਅਸੀਂ ਆਏ ਇੱਥੇ।
ਹੂੰ ਹੂੰ। ਕਿੰਨੇ ਵਜੇ ਗਏ ਤੁਸੀਂ ਸਵੇਰੇ?
ਸਵੇਰੇ ਅਸੀਂ 10 11 ਕੁ ਵਜੇ ਗਏ, 10 10:30 ਵਜੇ ਗਏ ਹਾਂ।
ਠੀਕ ਹੈ ਜੀ।
ਹਾਂ, 10:30 ਵਜੇ ਗਏ ਆ ਤੇ ਜਦੋਂ ਮੁੜ ਕੇ ਅਸੀਂ ਆਏ ਆ ਤੇ ਮੁੜ ਕੇ ਫਿਰ 3 ਵਜੇ ਵੇਖਿਆ ਜਾਂਦਾ ਨੂੰ ਸਾਰੇ ਜਿੰਦਰੇ ਟੁੱਟੇ ਆ ਤੇ ਗਹਿਣਾ ਕੱਢ ਕੇ ਲੈ ਗਏ।
ਕੀ ਕੀ ਸੀ ਵਿੱਚ ਸਮਾਨ?
ਸਮਾਨ ਉਹਦੇ ਵਿੱਚ ਆਹ ਦੇਖ।
ਆਹ ਵੇਖੋ, ਤੁਹਾਨੂੰ ਦੱਸਿਆ ਰਾਣੀ ਹਾਰ ਸੀ
ਹੂੰ ਹੂੰ ਹੂੰ।
ਬੋਲ ਬੋਲ।
ਇੱਕ ਸੈੱਟ ਸੀ 8 ਤੋਲੇ ਦਾ, ਇੱਕ ਸੈੱਟ 3 ਤੋਲੇ ਦਾ ਸੀ, 8 ਚੂੜੀਆਂ ਸੀ ਸੋਨੇ ਦੀਆਂ 12 ਤੋਲੇ ਸੀ, ਤਿੰਨ ਚੈਨੀਆਂ ਸੀ 3 ਤੋਲੇ ਦੀਆਂ, ਇੱਕ ਸੈੱਟ 5 ਤੋਲੇ ਦਾ ਸੀ, 8 ਮੁੰਦਰੀਆਂ 5 ਤੋਲੇ ਦੀਆਂ, 6 ਜੋੜੇ ਟੌਪਸ ਦੇ 20 ਗ੍ਰਾਮ ਤੇ 9 ਤੋਲੇ ਚਾਂਦੀ ਸੀ ਤੇ 25,000 ਨਗਦ ਸੀ।
ਹੂੰ ਹੂੰ। ਹੂੰ ਹੂੰ। ਪੁਲਿਸ ਨੂੰ ਕੰਪਲੇਂਟ ਕੋਈ?
ਪੁਲਿਸ ਵਾਲੇ ਆਏ ਸੀ ਤੇ ਮਤਲਬ ਕਿ ਸਨੈਪ ਵਗੈਰਾ ਕਰਾ ਕੇ ਲੈ ਗਏ ਬਸ।
ਅੱਛਾ ਜੀ। ਇਹ ਕਿੱਧਰ ਦੀ ਆਏ ਆ, ਕੋਈ ਪਤਾ ਲੱਗਾ?
ਸਾਹਮਣੇ ਗੇਟ ਖਣੀ ਆਏ, ਜਿੰਦਰਾ ਤੋੜ ਕੇ ਲੋਕ।
ਗੇਟ ਥਾਣੀ ਗੇਟ ਦਾ ਮੇਨ ਗੇਟ ਦਾ ਮੇਨ ਲੌਕ ਤੋੜ ਕੇ।